ਗੱਡੀ ਚਾਹੀਦੀ ਆ, ਕਿਹੜੀ ਗੱਡੀ ਚਾਹੀਦੀ ਆ, ਉਹ ਵੀ ਖੜੀ ਆ। ਤੁਸੀਂ ਇਹ ਰੀਲ ਸੋਸ਼ਲ ਮੀਡੀਆ ਤੇ ਕਾਫੀ ਦੇਖੀ ਹੋਣੀ ਹੈ, ਵਾਇਰਲ ਵੀ ਹੋ ਰਹੀ ਹੈ, ਜਿਸ ਵਿੱਚ ਇੱਕ ਲੜਕੀ ਕੈਨੇਡਾ ਦੇ ਇੱਕ ਕਾਰ ਸ਼ੋਰੂਮ ਦੀ ਮਸ਼ਹੂਰੀ ਕਰਦੀ ਨਜ਼ਰ ਆਉਂਦੀ ਹੈ। ਪਰ ਹੁਣ ਇਸੇ ਕਾਰ ਸ਼ੋਰੂਮ ਦੀ ਗੱਲ ਕਰਾਂਗੇ, Nawab Motors ਦੀ। Nawab Motors ਦੇ ਸ਼ੋਰੂਮ ਦੇ ਉੱਤੇ ਹਮਲਾ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਸ਼ੋਰੂਮ ਦੇ ਵੱਲ ਨੂੰ ਫਾਇਰਿੰਗ ਹੋਈ ਹੈ। ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਦੱਸ ਦਈਏ ਕਿ ਇਸ ਕਾਰਾਂ ਦੇ ਸੇਲ ਪਰਚੇਸ ਦਾ ਕੰਮ Nawab Motors ਜਿਹੜਾ ਇਹ ਸ਼ੋਰੂਮ ਹੈ, ਇਸ ਵਿੱਚ ਕੀਤਾ ਜਾਂਦਾ ਸੀ। ਵੱਖੋ ਵੱਖ ਢੰਗ ਦੀਆਂ ਮਹਿੰਗੀਆਂ ਤੇ ਲਗਜ਼ਰੀ ਕਾਰਾਂ ਇਸ ਸ਼ੋਰੂਮ ਦੇ ਵਿੱਚ ਅਕਸਰ ਦੇਖੀਆਂ ਜਾਂਦੀਆਂ ਸੀ। ਹਰੇਕ ਪੰਜਾਬੀ ਦਾ ਕੈਨੇਡਾ ਜਾ ਕੇ ਪਹਿਲਾ ਸੁਪਨਾ ਹੁੰਦਾ ਹੈ ਕਿ ਉਹ ਕੋਈ ਮਹਿੰਗੀ ਲਗਜ਼ਰੀ ਕਾਰ ਜ਼ਰੂਰ ਲਵੇ ਆਪਣੀ ਮਿਹਨਤ ਕਰਕੇ। ਪਰ ਹੁਣ ਇਸੇ ਸ਼ੋਰੂਮ ਦੇ ਵਿੱਚ, ਜਿੱਥੇ ਮਹਿੰਗੀਆਂ ਕਾਰਾਂ ਹੁੰਦੀਆਂ ਸੀ, ਜਿੱਥੇ ਪੰਜਾਬੀ ਅਕਸਰ ਕਾਰਾਂ ਦੀ ਖਰੀਦੋ ਫਰੋਖਤ ਕਰਨ ਜਾਂਦੇ ਹੁੰਦੇ ਸੀ, ਇਸ ਸ਼ੋਰੂਮ ਦੇ ਉੱਤੇ ਹਮਲਾ ਹੋਣ ਦੀ ਖਬਰ ਹੈ। ਦੱਸਿਆ ਜਾਂਦਾ ਹੈ ਕਿ ਰਾਤ ਦੇ ਵੇਲੇ ਹਮਲਾ ਹੋਇਆ ਹੈ। ਇਹ ਵੀ ਮੀਡੀਆ ਰਿਪੋਰਟਸ ਮੁਤਾਬਿਕ ਜਾਣਕਾਰੀ ਹੈ ਕਿ ਹੈਰੀ ਚੱਠਾ ਗਰੁੱਪ ਨੇ ਜ਼ਿੰਮੇਵਾਰੀ ਲਈ ਹੈ। ਹਾਲਾਂਕਿ ਇਹ ਸਭ ਕੁਝ ਜਾਂਚ ਦਾ ਵਿਸ਼ਾ ਹੈ, ਪਰ ਇਸ ਵੇਲੇ ਹੈਰਾਨੀ ਅ, ਹੈਰਾਨੀ ਵੀ ਹੋ ਰਹੀ ਹੈ ਤੇ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਵੀ ਹੈ ਲੋਕਾਂ ਦੇ ਵਿੱਚ ਕਿ ਕਿਵੇਂ ਕੈਨੇਡਾ ਦੇ ਵਿੱਚ ਵੀ ਵਾਰਦਾਤਾਂ ਨੇ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ।